ਤੁਸੀਂ ਦੇਖ ਰਹੇ ਹੋ 5 pani news channel ਤੇ ਮਾਲਵਾ ਦੀ ਖਬਰ, ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਤੇ ਆਪਾਂ ਵੱਖ-ਵੱਖ ਪਿੰਡਾਂ ਦੇ ਸਰਵੇ ਕੀਤੇ ਆ ਤੇ ਸਰਵਿਆਂ ਦੇ ਵਿੱਚ ਆਪਾਂ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦਾ ਝੁਕਾਅ ਐਤਕੀਂ ਕਿਹੜੇ ਪਾਸੇ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਤੇ ਆਪਾਂ ਬਠਿੰਡੇ ਹਲਕੇ ਦੇ ਪਿੰਡਾਂ ਦੇ ਵਿੱਚ ਆਪਾਂ ਸਰਵੇ ਕਰ ਰਹੇ ਹਾਂ। ਉਸੇ ਲੜੀ ਦੇ ਤਹਿਤ ਅੱਜ ਆਪਾਂ ਪਹੁੰਚੇ ਹਾਂ ਪਿੰਡ ਅਸਪਾਲ ਦੇ ਵਿੱਚ, ਜਿਹੜਾ ਲੰਬੀ ਹਲਕੇ ਦਾ ਪਿੰਡ ਹੈ। ਤੇ ਇੱਥੇ ਆਹ ਦੁਕਾਨ ਤੇ ਬੰਦੇ ਆਪਾਂ ਨੂੰ ਦਿਸ ਗਏ ਸਾਹਮਣੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਣਾ ਕਿਹੜਾ ਪਿੰਡ ਹੈ ਜੀ?
ਅਸਪਾਲਾ ਪਿੰਡ ਹੈ ਜੀ।
ਤੇ ਅਸਪਾਲਾ ਪਿੰਡ ਦੇ ਵਿੱਚ ਇੱਥੇ ਕੀ ਚੋਣਾਂ ਦਾ, ਵੋਟਾਂ ਦਾ ਕੀ ਮਾਹੌਲ ਹੈ?
ਵੇਖੋ ਜੀ, ਇੱਥੇ ਜ਼ਿਆਦਾਤਰ ਲੋਕ ਖੁੱਡੀਆਂ ਸਾਹਿਬ ਨਾਲ ਹੈ ਜੀ, ਗੁਰਮੀਤ ਸਿੰਘ ਖੁੱਡੀਆਂ ਜਥੇਦਾਰ ਜੀ ਨਾਲ ਹੈ, ਕਿਉਂਕਿ ਉਹਨਾਂ ਦਾ ਭਲਾ ਮਾਨਸ ਪਰਿਵਾਰ ਆ, ਬਿਲਕੁਲ ਉਹ ਕੰਮ ਸਹੀ ਕਰਦੇ ਆ। ਅਸੀਂ ਉਹਨਾਂ ਤੋਂ ਸੰਤੁਸ਼ਟ ਆ, ਖੁਸ਼ ਆ। ਬਾਕੀ ਸਾਨੂੰ ਜੋ ਵੀ ਰਾਤ ਨੂੰ 12 ਵਜੇ ਵੀ ਫੋਨ ਕਰਦੇ, ਸਾਡਾ ਫੋਨ ਉਹ ਚੁੱਕਦੇ ਆ ਜੀ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ। ਹਰ ਬੰਦੇ ਨੂੰ ਉਹਨਾਂ ਦੀ ਚਾਹਤ ਆ ਵੀ ਅਸੀਂ ਖੁੱਡੀਆਂ ਸਾਹਿਬ ਨੂੰ ਬਣਾ ਕੇ ਐਮਪੀ ਬਣਾਈਏ ਤੇ ਖੁਸ਼ ਹੋਈਏ।
ਕਿਹੜੇ ਕਿਹੜੇ ਕੰਮ ਕੀਤੇ ਜੀ ਖੁੱਡੀਆਂ ਸਾਹਿਬ ਨੇ?
ਕੰਮ ਸਾਡੇ ਬਹੁਤ ਕੀਤੇ, ਜਿਵੇਂ ਨਰੇਗਾ ਦਾ ਕੰਮ ਸਾਡੇ ਬਹੁਤ ਚੱਲਿਆ ਜੀ, ਹਰ ਹਫ਼ਤੇ ਸਾਨੂੰ ਕੰਮ ਮਿਲਦਾ ਰਿਹਾ। ਚਲੋ ਹੁਣ ਆਹ ਚੋਣ ਜਾਬਤਾ ਲੱਗਣ ਕਰਕੇ ਥੋੜ੍ਹਾ ਜਿਹਾ ਬੰਦ ਹੈ, ਨਹੀਂ ਤੇ ਵੈਸੇ ਸਾਡੇ ਤਕਰੀਬਨ ਚੱਲਦਾ ਹੀ ਰਿਹਾ। ਹੋਰ ਜਿਵੇਂ ਬਿਜਲੀ ਦੇ ਬਿੱਲ ਮਾਫ਼ ਆ ਸਾਨੂੰ, ਸਾਡਾ 5-7 ਹਜ਼ਾਰ ਰੁਪਇਆ ਮਹੀਨੇ ਦਾ ਉਹ ਸਾਨੂੰ ਬਚਦਾ ਜੀ, ਨਹੀਂ ਤਾਂ ਅੱਗੇ ਸਾਨੂੰ ਬਿੱਲ ਪੈਂਦਾ ਸੀ। ਡਾਕਟਰੀ ਇਲਾਜ ਮੁਫ਼ਤ ਹੈ ਸਾਡਾ। ਆਹ ਸਾਡੇ ਨਾਲ ਗੁਆਂਢ ਕਬਰ ਵਾਲੇ ਬਣਿਆ ਆਮ ਆਦਮੀ ਕਲੀਨਿਕ, ਅਸੀਂ ਉੱਥੇ ਜਾਂਦੇ, ਕੋਈ 1 ਰੁਪਈਆ ਨਹੀਂ ਸਾਡੇ ਕੋਲ ਲੈਂਦੇ, ਨਾ ਕਦੀ ਸਾਡਾ ਆਧਾਰ ਕਾਰਡ ਹੀ ਵੇਖਿਆ, ਨਾ ਪੁੱਛਦੇ, ਮੋਬਾਈਲ ਨੰਬਰ ਲੈਂਦੇ, ਸਾਨੂੰ ਦਵਾਈ ਦੇ ਕੇ ਘਰ ਨੂੰ ਤੋਰ ਦਿੰਦੇ। ਆਹੀ ਸਹੂਲਤਾਂ ਸਾਨੂੰ, ਹੋਰ ਇਹ ਤੋਂ ਵੱਧ ਅਸੀਂ ਕੀ ਚਾਹੁੰਦੇ?
ਹੋਰ ਜਿਹੜੀਆਂ ਇਹ ਤੋਂ ਪਹਿਲਾਂ ਪਾਰਟੀਆਂ ਆਈਆਂ, ਬਾਦਲ ਸਾਹਿਬ ਆਏ ਆ ਜਾਂ ਕਾਂਗਰਸ ਆਈ ਆ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਆ, ਬਾਦਲ ਸਾਹਿਬ ਵੀ ਕਾਫੀ ਸਮਾਂ ਰਿਹਾ ਹੈ, ਉਹਨਾਂ ਨੇ ਤੁਹਾਡੇ ਪਿੰਡ ਦਾ ਕੋਈ ਕੰਮ ਨਹੀਂ ਕੀਤਾ?
ਬਾਦਲ ਸਾਹਿਬ ਨੇ ਜੀ, ਵੇਖੋ, ਬਾਦਲ ਸਾਹਿਬ ਨਹੀਂ ਸੀ ਮਾੜੇ, ਪਰ ਜਿਹੜੇ ਉਹਨਾਂ ਦੇ ਅੱਗੇ ਕਰਿੰਦੇ ਸੀ, ਉਹਨਾਂ ਬਾਰੇ ਅਸੀਂ ਕਵਾਂਗੇ ਵੀ ਉਹ ਬਿਲਕੁਲ ਮਾੜੇ ਸੀ, ਨਾ ਸਾਨੂੰ ਉਹ ਪੁੱਛਦੇ ਸੀ। ਆਪਦੇ ਘਰ ਦੇ ਜੀਆਂ ਨੂੰ, ਜਿਵੇਂ ਆਂਹਦੇ ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਘਰਦਿਆਂ ਨੂੰ, ਉਹ ਸਾਡੇ ਨਾਲ ਹੁੰਦੀ ਰਹੀ ਹੈ। ਕਦੀ ਉਹਨਾਂ ਨੇ ਜੇ ਕਮਰੇ ਦਿੱਤੇ ਤੇ ਆਪਦੇ ਨੇ ਸੱਦ ਕੇ ਅੰਦਰ ਵੜ ਕੇ ਉਹਨਾਂ ਨੇ ਕਮਰੇ ਲਿਖ ਦੇਣੇ, ਚਲੋ ਕਿ ਵੇਖ ਲਓ ਮੇਰਾ ਘਰ ਅੱਜ ਵੀ ਕੱਚਾ। ਜੇ ਹੁਣ ਖੁੱਡੀਆਂ ਸਾਹਿਬ ਬਣੇ, ਉਹਨਾਂ ਕੋਈ ਰਿਕੁਐਸਟ ਕੀਤੀ, ਉਹ ਆਂਹਦੇ ਕੋਈ ਗੱਲ ਨਹੀਂ, ਕੰਮ ਚੱਲਣ ਦਿਓ, ਬਣਾ ਦਿਆਂਗੇ ਅਸੀਂ ਤੁਹਾਡੇ ਵੀ ਮਕਾਨ। ਬਾਕੀ ਬਾਦਲ ਸਾਹਿਬ ਹੋ ਗਏ ਜਾਂ ਕੈਪਟਨ ਸਾਹਿਬ ਹੋ ਗਏ, ਕਿਸੇ ਨੇ ਕੱਖ ਨਹੀਂ ਸਾਡਾ ਕਰਿਆ, ਨਾ ਸਾਨੂੰ ਕਿਸੇ ਨੇ ਪੁੱਛਿਆ। ਅੱਜ ਸਾਨੂੰ ਮਾਣ ਤਾਣ ਵੀ ਮਿਲਦਾ ਸਾਰਾ ਕੁਝ ਆ। ਅਸੀਂ ਰਾਤ ਨੂੰ ਅੱਧੀ ਰਾਤ ਫੋਨ ਕਰਨੇ, ਖੁੱਡੀਆਂ ਸਾਹਿਬ ਸਾਡਾ ਫੋਨ ਚੁੱਕਦੇ ਆ, ਸਾਨੂੰ ਬਹੁਤ ਆਓ ਜੀ ਕਰਦੇ ਆ, ਕਦੀ ਸਾਨੂੰ ਪ੍ਰੋਬਲਮ ਨਹੀਂ ਕੋਈ ਵੀ ਆਈ।
ਅੱਛਾ, ਇਹਦਾ ਮਤਲਬ ਵੀ ਤੁਸੀਂ ਖੁੱਡੀਆਂ ਸਾਹਿਬ ਦੇ ਨਾਲ ਆ, ਵੀ ਪੱਕੇ ਤੁਸੀਂ ਖੁੱਡੀਆਂ ਸਾਹਿਬ ਨੂੰ ਹੀ ਜਿਹੜੀ ਆ ਵੋਟ ਹੈ, ਵੋਟ ਉਧਰ ਕਰਨੀ?
ਵੋਟ ਉਧਰ ਹੀ ਪਾਵਾਂਗੇ, ਪੱਕੇ ਨਹੀਂ ਜੀ, ਪੱਕੇ ਅਸੀਂ ਕੋਈ ਕਿਸੇ ਪਾਰਟੀ ਨਾਲ ਨਹੀਂ ਜੁੜੇ, ਪਰ ਲੇਕਿਨ ਵੋਟ ਅਸੀਂ ਖੁੱਡੀਆਂ ਸਾਹਿਬ ਨੂੰ ਪਾਵਾਂਗੇ, ਕਿਉਂਕਿ 2 ਸਾਲ ਹੋ ਗਏ ਉਹਨਾਂ ਦਾ ਕਾਰਗੁਜ਼ਾਰੀ ਵੇਖੀ, ਬਹੁਤ ਸੋਹਣੀ ਲੱਗੀ ਸਾਨੂੰ, ਬਹੁਤ ਵਧੀਆ ਹੀ ਬੰਦੇ ਆ, ਬੜਾ ਸੋਹਣਾ ਪਰਿਵਾਰ ਆ। ਅਸੀਂ ਉਹਨਾਂ ਦੇ ਨਾਲ ਹੀ ਜੁੜ ਕੇ ਉਹਨਾਂ ਦੇ ਕੰਮ ਵੇਖ ਕੇ ਜੁੜੇ ਆ। ਪਹਿਲਾਂ ਨਹੀਂ, ਪਹਿਲਾਂ ਅਸੀਂ ਤੁਰਦੇ ਫਿਰਦੇ ਅਸੀਂ ਕਦੀ ਕਿਸੇ ਪਾਰਟੀ ਨੂੰ, ਕਾਂਗਰਸ ਨੂੰ ਪਾਤੀਆਂ, ਕਦੀ ਕਿਸੇ ਨੂੰ ਪਾਤੀਆਂ, ਪਰ ਅੱਜ ਸਾਨੂੰ ਉਹਨਾਂ ਦੇ ਕੰਮ 2 ਸਾਲਾਂ 'ਚ ਚੰਗੇ ਲੱਗੇ, ਅਸੀਂ ਉਸ ਕਰਕੇ ਉਹਨਾਂ ਦੇ ਨਾਲ ਜੁੜੇ ਹਾਂ।
ਤੁਹਾਡੇ ਪਿੰਡ ਜਿਹੜੀਆਂ ਪਿੱਛੇ ਕਣਕਾਂ ਦਾ ਨੁਕਸਾਨ ਹੋਇਆ ਸੀ, ਗੜੇਮਾਰੀ ਹੋਈ ਸੀ, ਇੱਥੇ ਅਸਪਾਲਾਂ ਦੇ ਵਿੱਚ ਵੀ ਕੋਈ ਇਹੋ ਜਿਹੇ ਝੱਖੜ ਹਨੇਰੀਆਂ ਨਾਲ ਕਣਕਾਂ ਲੰਮੀਆਂ ਪੈ ਗਈਆਂ ਸੀ ਜਾਂ ਉੱਥੇ ਗੜੇਮਾਰੀ ਹੋਈ ਸੀ, ਇੱਥੇ ਵੀ ਕੋਈ ਨੁਕਸਾਨ ਹੋਇਆ?
ਨਹੀਂ, ਸਾਡੇ ਕੋਈ ਨੁਕਸਾਨ ਨਹੀਂ ਹੋਇਆ ਜੀ। ਸਾਡੇ ਲੋਕਾਂ ਦੀਆਂ 60-60, 65-65 ਮਣ ਕਣਕਾਂ ਝੜੀਆਂ ਜੀ। ਐਵੇਂ ਕੋਈ ਰੌਲਾ ਪਾਈ ਜੇ ਤੇ ਕੋਈ ਕਰੀਏ।
65 ਮਣ ਤੋਂ ਪਲੱਸ ਕਣਕਾਂ ਨਿਕਲੀਆਂ ਜੀ।
ਹਾਂਜੀ, ਆ ਸਾਰੇ ਅਸੀਂ ਜ਼ਿਮੀਂਦਾਰ ਬੰਦੇ ਬੈਠੇ ਹਾਂ, ਕੋਈ ਇਹ ਨਹੀਂ, ਜਿਹਨੂੰ ਮਰਜ਼ੀ ਪੁੱਛ ਲਓ, 65 ਤੋਂ 70 70 ਮਣ ਦੇ ਅੰਦਰ ਬਾਹਰ ਸਾਡੇ ਕਣਕਾਂ ਝੜੀਆਂ ਜੀ।
ਆ ਜਾਓ ਜੀ, ਆ ਜਾਓ ਤੁਸੀਂ ਮਾੜਾ ਜਿਹਾ। ਅੱਛਾ।
ਹਾਂਜੀ, ਕੋਈ ਸਾਡੇ ਗੜੇਮਾਰੀ ਨਹੀਂ ਹੋਈ, ਕੋਈ ਨੁਕਸਾਨ ਨਹੀਂ। ਐਵੇਂ ਲੋਕ ਕਰੀ ਜਾਂਦੇ, 20 ਵਾਰੀ ਕਰੀ ਜਾਂਦੇ।
ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਪਿੰਡ ਅਸਪਾਲਾਂ ਹੀ ਜੀ।
ਆਹੀ ਪਿੰਡ ਆ?
ਆਹੀ ਪਿੰਡ ਹੈ ਜੀ।
ਕੀ ਨਾਮ ਹੈ ਆਪਣਾ?
ਸੁਭਾਸ਼ ਚੰਦਰ ਜੀ।
ਸੁਭਾਸ਼ ਚੰਦਰ। ਅੱਛਾ ਸੁਭਾਸ਼ ਚੰਦਰ ਜੀ, ਵੀ ਇੱਥੇ ਕੀ ਵੋਟਾਂ ਦਾ ਮਤਲਬ ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਕੀ ਮਾਹੌਲ ਕੀ ਹੈ ਚੋਣਾਂ ਦਾ?
ਉਹ ਤੇ ਖੁੱਡੀਆਂ ਸਾਹਿਬ ਦਾ ਜ਼ਿਆਦਾ ਜ਼ੋਰ ਹੈ ਜੀ ਇੱਥੇ ਸਾਡੇ।
ਖੁੱਡੀਆਂ ਸਾਹਿਬ ਦਾ ਜ਼ਿਆਦਾ ਜ਼ੋਰ ਹੈ?
ਖੁੱਡੀਆਂ ਸਾਹਿਬ ਦਾ।
ਕਿਉਂ, ਮਤਲਬ ਉਹਨਾਂ ਦਾ ਜ਼ਿਆਦਾ ਜ਼ੋਰ ਹੈ?
ਤੇ ਠੀਕ ਹੈ, ਵਧੀਆ ਜੀ, ਕੰਮ ਕੁਮ ਵਧੀਆ ਕਰਦੇ ਜੀ, ਸੁਣਦੇ ਕਹਿੰਦੇ ਜੀ, ਹਰ ਇੱਕ ਬੰਦੇ ਦੀ ਸੁਣਦੇ ਆ ਜੀ।
ਜਦੋਂ ਤੁਸੀਂ ਜਾਂਦੇ ਆ, ਤੁਹਾਡੀ ਪੂਰੀ ਮਤਲਬ ਗੱਲ ਸੁਣਦੇ ਆ, ਕਦਰ ਕਰਦੇ ਆ?
ਸੁਣਦੇ ਆ ਜੀ, ਸੁਣਦੇ।
ਚਾਹ ਪਾਣੀ ਪੂਰਾ ਪਿਆਉਂਦੇ ਆ?
ਪੂਰਾ।
ਤੇ ਦੂਜੇ ਜਿਹੜੇ ਅਕਾਲੀ ਦਲ ਜਾਂ ਕਾਂਗਰਸ, ਉਹਨਾਂ ਨੇ ਕੋਈ?
ਸਾਡੇ ਵਰਗੇ ਬੰਦੇ ਨੂੰ ਅੰਦਰ ਹੀ ਨਹੀਂ ਵੜਨ ਦਿੰਦੇ ਜੀ।
ਅੱਛਾ।
ਅੱਛਾ।
ਅੰਦਰ ਹੀ ਨਹੀਂ ਵੜਨ ਦਿੰਦੇ ਸੀ?
ਕੋਈ ਨਹੀਂ ਸੁਣਦਾ ਜੀ ਮਾੜੇ ਬੰਦੇ ਤੇ ਯਾਰ, ਫਿਰ ਵੀ ਜਾਂਦੇ ਆ ਜੀ, ਸੁਣਦੇ ਆ ਗੱਲਬਾਤ, ਕੋਲ ਬਹਾ ਲੈਂਦੇ ਆ, ਗੱਲਬਾਤ ਸੁਣਦੇ ਆ ਪੂਰੀ।
ਨਹੀਂ, ਬਾਦਲ ਸਾਹਿਬ ਨੇ ਕੰਮ ਤਾਂ ਪਹਿਲਾਂ ਬਹੁਤ ਵਧੀਆ ਕੀਤੇ ਆ।
ਬਾਦਲ ਸਾਹਿਬ ਨੇ ਆਪ ਤਾਂ ਬਹੁਤ ਹੀ ਕੰਮ ਕੀਤੇ, ਬਾਦਲ ਸਾਹਿਬ ਆਪ ਨਹੀਂ ਮਾੜੇ ਜੀ।
ਜਿਵੇਂ ਆਪਣੇ ਇੱਥੇ ਸੇਮ ਦਾ ਇਲਾਕਾ ਸੀਗਾ, ਆਪਣੇ ਫਸਲ ਨਹੀਂ ਹੁੰਦੀ ਸੀ ਇੱਥੇ, ਉਹਨਾਂ ਨੇ ਸੇਮ ਨਾਲੇ ਬਣਾਏ, ਸੇਮ ਕੱਢੀ ਆਪਣੀ ਉਹਨਾਂ ਨੇ, ਤੇ ਉਹ ਕੰਮ ਤਾਂ ਬਹੁਤ ਵਧੀਆ ਕੀਤੇ, ਪਰ ਉਹਨਾਂ ਨੂੰ ਹਰਾਉਣ ਦਾ ਕਾਰਨ ਕੀ ਬਣਿਆ?
ਹਾਂਜੀ ਹਾਂਜੀ।
ਆਮ ਪਾਰਟੀ ਕਿਉਂ ਲਿਆਂਦੀ ਫਿਰ ਲੋਕਾਂ ਨੇ?
ਇਹ ਤਾਂ ਇਹਦੀ ਮਾਹੌਲ ਹੀ ਸਾਰਾ ਹੀ ਬਣ ਗਿਆ ਜੀ, ਬਸ ਜਿਵੇਂ ਵੀ ਇੱਕ ਦੁਨੀਆ ਪਲਟੀ ਗਈ ਮੰਨ ਲਓ।
ਨਹੀਂ, ਮਤਲਬ ਦੁਨੀਆ ਦਾ ਪਲਟ ਕੇ ਦੁਨੀਆ ਵੀ ਕਿਸੇ ਗੱਲ ਨਾਲ ਪਲਟੀ ਹੈ ਵੀ ਤੁਸੀਂ ਜਿਹੜਾ ਕਹਿੰਦੇ ਵੀ ਬਾਦਲ ਸਾਹਿਬ ਚੰਗੇ ਸੀ, ਤੇ ਇਹਦਾ ਮਤਲਬ ਵੀ ਮਾੜਾ ਕੌਣ ਸੀ ਉਹਦੇ ਕਰਿੰਦੇ ਕਿ?
ਕਹਿੰਦੇ ਹੀ ਮਾੜੇ ਸੀ, ਆਪ ਤਾਂ ਨਹੀਂ ਮਾੜੇ ਸੀ ਵਿਚਾਰੇ ਉਹ ਆਪ ਤਾਂ।
ਉਹਨਾਂ ਦਾ ਕਰਕੇ ਤੁਸੀਂ ਫਿਰ ਇੱਧਰ ਆ ਗਏ।
ਉਹਨਾਂ ਕਰਕੇ ਇੱਧਰ ਆ ਗਏ।
ਠੀਕ ਹੈ ਜੀ। ਹੋਰ ਵੀ ਆਪਾਂ, ਹਾਂਜੀ, ਦੱਸੋ ਕਿਹੜਾ ਪਿੰਡ ਆਪਣਾ?
ਆਪਣਾ ਤਾਂ ਮਲੋਟ ਸ਼ਹਿਰ ਹੈ ਜੀ।
ਮਲੋਟ ਸ਼ਹਿਰ?
ਹਾਂਜੀ।
ਤੇ ਮਲੋਟ ਸ਼ਹਿਰ ਵੀ ਤਾਂ ਇਹ ਦੱਸ ਦਿਓ ਵੀ ਕਿਹੜੀ ਪਾਰਟੀ ਦਾ ਉੱਥੇ ਜ਼ੋਰ ਹੈ?
ਉੱਥੇ ਪਾਰਟੀ ਦੇ ਸਾਰੇ ਰਲ ਮਿਲ ਕੇ ਚੱਲੀ ਜਾਂਦੇ ਜੀ।
ਅੱਛਾ, ਬਰਾਬਰ ਦੀਆਂ ਸੀਟਾਂ ਕੱਢਣਗੇ ਸਾਰੇ?
ਹਾਂਜੀ ਹਾਂਜੀ, ਵੇਖਦੇ ਹਾਂ ਜੀ, ਅਕਾਲੀਆਂ ਦਾ ਜ਼ਿਆਦਾ ਜ਼ੋਰ ਹੈ ਉੱਧਰ ਤਾਂ ਜੀ।
ਬੀਬੀ ਬਲਜੀਤ ਅਕਾਲੀਆਂ ਦਾ ਜ਼ਿਆਦਾ ਜ਼ੋਰ ਹੈ?
ਹਾਂਜੀ।
ਅੱਛਾ, ਬੀਬੀ ਬਲਜੀਤ ਕੌਰ ਨੇ ਨਹੀਂ ਕੋਈ ਕੰਮ ਕੀਤਾ?
ਉੱਥੇ ਕੰਮ ਤਾਂ ਕੀ ਕੀਤਾ ਜੀ, ਹੁਣ ਮੈਂ ਤੁਹਾਨੂੰ ਕੀ ਦੱਸਾਂ ਜੀ। ਇੱਕ ਤਾਂ ਜੀ ਸਾਡੇ ਘਰ ਕੋਲ ਹੀ ਖਾਲਾ ਹੈਗਾ ਜੀ।
ਅੱਛਾ।
ਉੱਥੇ ਇੱਕ ਤਾਂ ਇੱਕ ਪੁਲੀ ਨਹੀਂ ਪਵਾਈ ਗਈ ਇੱਕ ਜੀ।
ਅੱਛਾ।
ਹਾਂਜੀ।
ਅੱਛਾ, ਤੇ ਅਕਾਲੀਆਂ ਨੇ ਕੰਮ ਕੀਤੇ ਸੀ?
ਹਾਂਜੀ, ਫੁੱਲ ਕੀਤੇ ਸੀ ਉਹਨਾਂ ਨੇ।
ਅੱਛਾ, ਠੀਕ ਹੈ ਜੀ। ਅੱਛਾ, ਆਪਣਾ ਕਿਹੜਾ ਪਿੰਡ ਹੈ ਜੀ?
ਅਸਪਾਲ ਜੀ।
ਕੀ ਨਾਂ ਜੀ?
ਬਲਵੀਰ ਚੰਦ ਜੀ।
ਬਲਵੀਰ ਸਿੰਘ ਜੀ, ਮਤਲਬ ਤੁਸੀਂ ਸਪਾਲਾ ਦੇ ਰਹਿਣ ਵਾਲੇ ਹੋ, ਸਪਾਲਾ ਦੇ ਵਿੱਚ ਮਾਹੌਲ ਕੀ ਹੈ ਚੋਣਾਂ ਦਾ?
ਮਾਹੌਲ ਠੀਕ ਹੈ ਜੀ, ਖੁੱਡੀਆਂ ਸਾਹਿਬ ਨਾਲ ਹੀ ਲੋਕ ਸਮਰਥਨ ਜ਼ਿਆਦਾ ਕਰਨਗੇ ਜੀ।
ਅੱਛਾ।
ਹਾਂਜੀ, ਇਮਾਨਦਾਰ ਪਾਰਟੀ ਹੈ ਜੀ, ਜਿੰਨੇ ਕੰਮ ਕੀਤੇ ਬਹੁਤ ਚੰਗੇ ਕੰਮ ਕੀਤੇ ਆ। ਮੰਨ ਲਓ ਵਿੱਦਿਆ ਦਾ ਸੁਧਾਰ ਹੋਇਆ ਜੀ, ਠੀਕ ਸਕੂਲਾਂ 'ਚ ਬਹੁਤ ਵਧੀਆ ਸੁਧਾਰ ਹੋਇਆ ਜੀ।
ਅੱਛਾ।
ਹਾਂਜੀ, ਗਰੀਬ ਦਾ ਬੱਚਾ ਬਹੁਤ ਅੱਛਾ ਪੜ੍ਹ ਰਿਹਾ ਜੀ, ਕਈਆਂ ਸਕੂਲਾਂ 'ਚ ਤਾਂ ਪ੍ਰਾਈਵੇਟ ਸਕੂਲਾਂ ਵਰਗੀ ਹੀ ਐਜੂਕੇਸ਼ਨ ਮਿਲ ਰਹੀ ਆ। ਠੀਕ ਆ ਜੀ, ਇਮਾਨਦਾਰ ਪਾਰਟੀ ਹੈ ਜੀ ਕੁੱਲ ਮਿਲਾ ਕੇ।
ਤੇ ਨੌਕਰੀਆਂ ਨੌਕਰੀਆਂ ਵੀ ਦਿੱਤੀਆਂ?
ਹਾਂਜੀ, ਨੌਕਰੀਆਂ ਬਹੁਤ ਦਿੱਤੀਆਂ ਜੀ, ਬਿਲਕੁਲ ਘਰ ਬੈਠੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਕਿਸੇ ਦਾ 1 ਰੁਪਈਆ ਨਹੀਂ ਲੱਗਿਆ ਜੀ। ਜਿਹਨੂੰ ਵੀ ਮਿਲੀਆਂ, ਗਰੀਬ ਅਮੀਰ ਦੇ ਬੱਚੇ ਨੂੰ ਜਿਸ ਨੂੰ ਵੀ ਨੌਕਰੀ ਮਿਲੀ ਆ, ਘਰ ਬੈਠੇ ਨੂੰ ਜੌਬ ਲੈਟਰ ਆਏ ਨੇ, ਮੁੱਖ ਮੰਤਰੀ ਸਾਹਿਬ ਨੇ ਆਪ ਲੈਟਰ ਦਿੱਤੇ ਨੇ ਜੀ। ਬਹੁਤ ਵਧੀਆ ਪਾਰਟੀ, ਚੰਗੀ ਪਾਰਟੀ ਹੈ ਜੀ।
ਆਮ ਪਾਰਟੀ ਨੇ ਇੱਥੇ ਜਿਹੜੀਆਂ ਡਿਸਪੈਂਸਰੀਆਂ ਬਣਾਈਆਂ ਹੈਗੀਆਂ, ਤੇ ਤੁਹਾਡੇ ਡਿਸਪੈਂਸਰੀ ਬਣੀ ਆ, ਉੱਥੇ ਦਵਾਈਆਂ ਤੁਹਾਨੂੰ ਮਿਲਦੀਆਂ ਫ੍ਰੀ?
ਨਹੀਂ ਜੀ, ਸਾਡੇ ਨਹੀਂ ਬਣੀ, ਸਾਡੇ ਨਾਲ ਦੇ ਪਿੰਡ ਹੈਗੀ ਹੈ ਜੀ ਕਬਰ ਵਾਲੇ 'ਚ, ਉੱਥੋਂ ਮੈਂ ਖੁਦ ਦਵਾਈ ਲੈ ਕੇ ਆਈ, ਇੱਕ ਪੈਸਾ ਵੀ ਨਹੀਂ ਲੱਗਦਾ ਜੀ। ਤੇ ਬਹੁਤ ਵਧੀਆ ਦਵਾਈਆਂ ਵਧੀਆ ਮਿਲਦੀਆਂ ਜੀ।
ਉਹਨਾਂ ਨੇ ਤਾਂ ਆਖਿਆ ਸੀ ਅਸੀਂ ਪਿੰਡ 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 ਡਿਸਪੈਂਸਰੀਆਂ ਬਣਾਵਾਂਗੇ, ਆਮ ਪਾਰਟੀ ਨੇ ਆਖਿਆ ਸੀ।
ਬਣਨੀ ਚਾਹੀਦੀ ਹੈ ਜੀ, ਸਾਡੇ ਪਿੰਡ ਵੀ ਜ਼ਰੂਰ ਬਣਨੀ ਚਾਹੀਦੀ ਹੈ। ਤੇ ਅਸੀਂ ਖੁੱਡੀਆਂ ਸਾਹਿਬ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਦੇਖੋ ਸਰ, ਸਾਡੇ ਪਿੰਡ ਵੱਲ ਥੋੜ੍ਹਾ ਜਿਹਾ ਧਿਆਨ ਦਿਓ, ਲੋਕ ਤੁਹਾਡੇ ਸਮਰਥਨ 'ਚ ਹੈਗੇ ਨੇ, ਇਹ ਸਾਡੀ ਆਵਾਜ਼ ਵੀ ਖੁੱਡੀਆਂ ਸਾਹਿਬ ਤੱਕ ਜ਼ਰੂਰ ਪਹੁੰਚਾਇਓ। ਤੁਹਾਡੇ ਨਾਲ ਆ ਜੀ, ਅੱਗੇ ਵੀ ਖੜ੍ਹੇ ਆ, ਹੁਣ ਵੀ ਖੜ੍ਹੇ ਆ, ਪਰ ਸਾਡੇ ਪਿੰਡ ਦਾ ਥੋੜ੍ਹਾ ਜਿਹਾ ਧਿਆਨ ਵੀ ਕਰੋ ਜੀ। ਜਿਹੜੀਆਂ ਇੱਥੇ ਸਰਕਾਰੀ ਸਹੂਲਤਾਂ ਚਾਹੀਦੀਆਂ ਉਹਨਾਂ ਨੂੰ ਇਨ ਬਿਨ ਲਾਗੂ ਕਰਵਾਓ, ਜਿਸ ਤਰ੍ਹਾਂ ਮੁਹੱਲਾ ਕਲੀਨਿਕ ਚਾਹੀਦਾ ਜੀ, ਹੋਰ ਮੰਨ ਲਓ ਵਿੱਦਿਆ ਦਾ ਸੁਧਾਰ ਅੱਗੇ ਵੀ ਬਹੁਤ ਹੋਇਆ, ਹੋਰ ਕਰੋ। ਮੁੰਡਿਆਂ ਲਈ ਸਪੋਰਟਸ ਕਲੱਬ ਬਣਾਓ, ਗਰਾਊਂਡ ਬਣਾਓ ਜੀ, ਜੋ ਵੀ ਨੌਜਵਾਨ ਪੀੜ੍ਹੀ ਦੀਆਂ ਮੰਗਾਂ ਉਹਨਾਂ ਨੂੰ ਵੀ ਪੂਰੀਆਂ ਕਰੋ।
ਆਰਓ ਸੈਂਟਰ ਬਣਿਆ ਤੁਹਾਡੇ ਪੀਣ ਵਾਲਾ ਪਾਣੀ ਇੱਥੇ ਜੀ?
ਨਹੀਂ ਜੀ, ਬੰਦ ਪਿਆ ਜੀ, ਜਿਹੜਾ ਪਹਿਲਾਂ ਸੀ ਉਹ ਵੀ ਬੰਦ ਪਿਆ।
ਠੀਕ ਹੈ।
ਉਹ ਬੰਦ ਪਿਆ, ਮਤਲਬ ਕਿ ਉਹ
ਹਾਂਜੀ, ਪਾਣੀ ਦੀ ਸਮੱਸਿਆ ਵੀ ਸਾਡੇ ਮੇਨ ਹੈ ਜੀ। ਅਸੀਂ ਹੁਣ ਮੰਨ ਲਓ ਪੂਰਾ ਪਿੰਡ ਨਹਿਰ ਤੋਂ ਪਾਣੀ ਲੈਣ ਜਾਂਦੇ ਆ, ਉਹ ਸਾਨੂੰ ਚਾਹੀਦਾ ਜੀ। ਖੁੱਡੀਆਂ ਸਾਹਿਬ ਦੇ ਕੋਲ ਇਸ ਟਾਈਮ ਬਹੁਤ ਵੱਡੀ ਪਾਵਰ ਹੈ ਜੀ, ਉੱਥੋਂ ਪਾਈਪ ਲਾਈਨ ਲਿਆ ਕੇ ਮੰਨ ਲਓ ਆਰਓ ਦਾ ਪਿੰਡ ਵਿੱਚ ਇੰਤਜ਼ਾਮ ਕੀਤਾ ਜਾਵੇ। ਬਾਕੀ
ਕੰਮ ਤਾਂ ਹਜੇ ਸਾਰੇ ਰਹਿੰਦੇ ਆ ਕਰਨ ਵਾਲੇ, ਫਿਰ ਵੀ ਤੁਸੀਂ ਖੁੱਡੀਆਂ ਸਾਹਿਬ ਦੀ ਤਾਰੀਫ ਕਰੀ ਜਾਂਦੇ ਹੋ ਵੀ ਅਸੀਂ ਖੁੱਡੀਆਂ ਸਾਹਿਬ ਨੂੰ ਵੋਟ ਪਾਵਾਂਗੇ।
ਸਰ, ਜਿੰਨੇ ਉਹਨਾਂ ਨੇ ਕੰਮ ਕੀਤੇ ਨੇ ਜੀ, ਉਹ ਇਮਾਨਦਾਰੀ ਨਾਲ ਕੀਤੇ ਜੀ। ਸਭ ਤੋਂ ਮੇਨ ਚੀਜ਼ ਇਹ ਆ ਵੀ ਅਸੀਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਬੱਚਿਆਂ ਤਰ੍ਹਾਂ ਬਹਿ ਕੇ ਉਹਨਾਂ ਨੂੰ ਦੁੱਖ ਤਕਲੀਫ ਆਪਣੇ ਸੁਣਾ ਸਕਦੇ ਆ। ਜਿਹੜੇ ਇਸ ਤੋਂ ਪਹਿਲਾਂ ਪਾਰਟੀਆਂ ਸੀ ਨਾ, ਸਾਨੂੰ ਤਾਂ ਮਤਲਬ ਹੀ ਨਹੀਂ ਜੀ ਉਹਨਾਂ ਦੇ, ਮੰਨ ਲਓ ਜਿਹੜੇ ਉਹਨਾਂ ਤੇ ਸਿਕਿਉਰਿਟੀ ਲੱਗੀ ਹੁੰਦੀ ਸੀ, 5 ਕਿੱਲੇ ਦੂਰ ਤੱਕ ਅਸੀਂ ਉਹਨਾਂ ਦਾ ਚਿਹਰਾ ਹੀ ਨਹੀਂ ਚੱਜ ਨਾਲ ਵੇਖ ਸਕਦੇ, ਗੱਲ ਤਾਂ ਦੂਰ ਦੀ ਗੱਲ ਆ ਜੀ।
ਹਾਂ, ਮਤਲਬ ਇਹ ਤੁਸੀਂ ਸਮਝਦੇ ਹੋ ਵੀ ਇੱਕ ਆਮ ਘਰ ਦੇ ਬੰਦੇ ਆ ਤੇ ਆਮ ਘਰ ਦਾ ਕਰਕੇ ਵੀ ਜਿਵੇਂ ਆਮ ਆਪਾਂ ਦੇ ਇੱਕ ਦੂਜੇ ਦੇ ਘਰੇ ਜਾਂਦੇ ਆ, ਉਵੇਂ ਬੈਠ ਜਾਂਦੇ ਆ।
ਹਾਂਜੀ।
ਉਵੇਂ ਗੱਲ ਕਰਦੇ ਆ।
ਹਾਂਜੀ, ਸਾਡੀ ਆਵਾਜ਼ ਖੁਦ ਡਾਇਰੈਕਟ ਉਹਨਾਂ ਦੇ ਕੰਨਾਂ ਤੱਕ ਪਹੁੰਚਦੀ ਹੈ ਜੀ।
ਠੀਕ ਹੈ ਜੀ, ਇਹਨੂੰ ਫੋਨ ਫਾਨ ਕਰਾਉਣ ਕਰ ਦਿੰਦੇ ਆ?
ਹਾਂਜੀ।
ਠੀਕ ਹੈ ਜੀ। ਕਾਕਾ, ਪੁੱਛਾਂਗੇ ਜ਼ਰੂਰ, ਅਸੀਂ ਛੱਡਦੇ ਤਾਂ ਹੈ ਨਹੀਂ। ਦਾ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਮੈਂ BA last year ਹੈ।
BA last year.
ਅੱਛਾ, ਤੇ ਆ ਹੁਣ ਜਿਹੜੀਆਂ ਨੌਕਰੀਆਂ ਨੌਕਰੀਆਂ ਦਿੱਤੀਆਂ ਹੈ, ਤੇ ਤੇਰੇ ਤਾਂ ਯਾਰ ਬੇਲੀ ਹੋਣੇ ਆ, ਕੋਈ ਨੌਕਰੀ ਤੇ ਲੱਗਿਆ ਹੋਣਾ ਹੈ, ਤੇ ਕੋਈ ਪੈਸਾ ਪੂਸਾ ਚੱਲਿਆ?
ਨਾ ਜੀ, ਬਿਲਕੁਲ ਨਹੀਂ।
ਕੋਈ ਪੈਸਾ ਨਹੀਂ ਚੱਲਿਆ?
ਨਹੀਂ।
ਪਹਿਲਾਂ ਚੱਲਦਾ ਸੀ?
ਪਹਿਲਾਂ ਚੱਲਦਾ ਸੀਗਾ ਜੀ।
ਅੱਛਾ, ਇਹਦਾ ਮਤਲਬ ਵੀ ਜਿਹੜਾ ਗਰੀਬ ਘਰ ਦਾ ਬੱਚਾ ਸੀ ਜਾਂ ਕਮਜ਼ੋਰ ਸੀ, ਛੋਟਾ ਜ਼ਿਮੀਂਦਾਰ ਸੀ, ਉਹ ਤਾਂ ਫਿਰ ਇੰਨੇ ਪੈਸੇ ਲਾ ਨਹੀਂ ਸਕਦਾ ਸੀ।
ਆ ਤੁਸੀਂ ਪਿੱਛੇ ਜੇ ਦੇਖਿਆ ਹੋਣਾ ਵੀ ਕਈ ਘਰਾਂ ਦੇ ਕੁੜੀਆਂ ਜਾਂ ਮੁੰਡੇ ਜੱਜ ਲੱਗੇ ਆ, ਨਹੀਂ ਤਾਂ ਪਹਿਲਾਂ ਕਦੇ ਦੇਖਿਆ ਕਿਸੇ ਗਰੀਬ ਘਰ ਦਾ ਮੁੰਡਾ ਜੱਜ ਲੱਗਿਆ ਜਾਂ ਕਿਸੇ ਗਰੀਬ ਘਰ ਦੀ ਕੁੜੀ ਜੱਜ ਲੱਗੇ?
ਅਸਪਾਲਾ ਪਿੰਡ ਤੋਂ ਕਿੰਨੇ ਕੁ ਬੱਚੇ ਲੱਗੇ ਜਿਹੜੇ ਜਿਨ੍ਹਾਂ ਨੂੰ ਸਰਕਾਰੀ ਨੌਕਰੀ ਮਿਲ ਗਈਆਂ?
ਅਸਪਾਲਾ ਪਿੰਡ ਤੋਂ ਹੈਗੇ ਜੀ 4 ਤੋਂ 5 ਬੱਚੇ ਹੈਗੇ ਜੀ, ਮੇਰੇ ਨਾਲ ਦੇ ਦੋ ਹੈਗੇ ਜੀ।
ਜਿਨ੍ਹਾਂ ਨੂੰ ਮਤਲਬ ਕੋਈ ਪੈਸਾ ਪੂਸਾ ਤਾਂ ਨਹੀਂ ਉਹਨਾਂ ਦਾ ਲੱਗਿਆ?
ਨਾ ਜੀ, ਬਿਲਕੁਲ ਹੀ ਨਹੀਂ। ਆ ਨਾਲ ਹੀ ਘਰ ਹੈਗਾ ਜੀ ਮੁੰਡੇ ਦਾ, ਤੁਸੀਂ ਦੇਖਿਓ ਉਹਨੇ ਘਰੇ ਮੰਨ ਕੇ ਚਲੋ ਵੀ ਘਰ ਵੀ ਬਹੁਤ ਠੀਕ ਠਾਕ ਜਿਹਾ ਜੀ, ਤੇ ਉਹ ਮੁੰਡਾ ਇਸ ਟਾਈਮ ਪੰਜਾਬ ਪੁਲਿਸ 'ਚ ਹੈ ਜੀ।
ਤੁਸੀਂ ਚਾਹੁੰਦੇ ਹੋ ਵੀ ਅਸੀਂ ਵੀ ਪੜ੍ਹ ਲਿਖ ਕੇ ਵੀ ਸਰਕਾਰ ਇਹੀ ਰਵੇ ਤੇ ਅਸੀਂ ਵੀ ਨੌਕਰੀ ਤੇ ਲੱਗ ਜਾਈਏ?
ਹਾਂਜੀ, ਚਾਹੀਦਾ ਜੀ।
ਅੱਛਾ।
ਚਾਹੁੰਦੇ ਜੀ।
ਚਾਹੁੰਦੇ ਹੋ ਤੁਸੀਂ ਆਮ ਪਾਰਟੀ ਨੂੰ ਚਾਹੁੰਦੇ ਹੋ।
ਹਾਂਜੀ। ਹਾਂਜੀ।
ਠੀਕ। ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਅਸਪਾਲਾ ਜੀ।
ਤੇ ਮਜ਼ਦੂਰੀ ਕਰਦੇ ਹੋ?
ਹਾਂਜੀ।
ਤੇ ਚੋਣਾਂ ਦਾ ਮਾਹੌਲ ਚੱਲ ਰਿਹਾ, ਵੋਟਾਂ ਦਾ ਮਾਹੌਲ ਵੀ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਖੜੇ ਕਰਤੇ ਆ ਆਪਣੇ, ਤੇ ਮਾਹੌਲ ਕਿਵੇਂ ਤੁਹਾਡੇ ਪਿੰਡ ਦਾ ਮਾਹੌਲ ਕਿਵੇਂ, ਵੀ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਝਾੜੂ ਵਾਲੇ ਜੀ, ਗੁਰਮੀਤ ਸਿੰਘ ਖੁੱਡੀਆਂ।
ਗੁਰਮੀਤ ਸਿੰਘ ਖੁੱਡੀਆਂ?
ਹਾਂਜੀ।
ਇਹ ਕਿਉਂ ਚੰਗੇ ਲੱਗਦੇ ਆ?
ਵਧੀਆ ਕੰਮ ਚੱਲੀ ਜਾਂਦਾ ਜੀ ਆਪਣੇ ਜੀ।
ਕੀ ਕੰਮ ਚੱਲੀ ਜਾਂਦਾ?
ਵਧੀਆ ਨਰੇਗਾ ਦੇ ਕੰਮ ਚੱਲੀ ਜਾਂਦਾ ਜੀ।
ਅੱਛਾ, ਨਰੇਗਾ ਦਾ ਪੂਰਾ ਪੂਰਾ ਕੰਮ ਚੱਲੀ ਜਾਂਦਾ?
ਹਾਂਜੀ।
ਬਾਕੀ ਕਈ ਪਿੰਡ ਦਾ ਕਹਿੰਦੇ ਨਹੀਂ ਚੱਲਦਾ, ਤੁਹਾਡੇ ਫਿਰ ਪੂਰਾ ਚਲਾਈ ਬੈਠੇ?
ਹਾਂਜੀ ਹਾਂਜੀ, ਫੁੱਲ ਚੱਲਦਾ ਜੀ।
ਅੱਛਾ, ਤੇ ਹੋਰ ਵੈਸੇ ਤੁਹਾਨੂੰ ਮਿਲਦੇ ਜੁਲਦੇ ਕਿਵੇਂ ਆ?
ਵਧੀਆ ਜੀ।
ਤੇ ਜਿਹੜੇ ਪਹਿਲਾਂ ਸੀਗੇ ਕਾਂਗਰਸ ਅਕਾਲੀ, ਤੇ ਉਹ ਵੀ ਤੁਹਾਨੂੰ ਮਿਲਦੇ ਜੁਲਦੇ ਸੀ ਕਿ ਨਹੀਂ?
ਉਹ ਵੀ ਮਿਲਦੇ ਸੀ, ਬਸ ਕੰਮ ਘੱਟ ਚੱਲੇ ਆ।
ਮਤਲਬ ਕੰਮ ਨਹੀਂ ਕਰਦੇ?
ਹਾਂਜੀ।
ਹਾਂ।
ਦੂਜੀਆਂ ਪਾਰਟੀਆਂ ਨੇ ਵੀ ਕੀਤਾ ਕੰਮ ਕੋਈ ਤੁਹਾਡੇ ਪਿੰਡ ਇੱਥੇ?
ਨਹੀਂ ਜੀ, ਇੰਨਾ ਨਹੀਂ ਕੀਤਾ ਜੀ। ਗੁਰਮੀਤ ਸਿੰਘ ਖੁੱਡੀਆਂ ਸਾਹਿਬ ਠੀਕ ਆ ਜੀ।
ਹਾਂਜੀ, ਤੁਸੀਂ ਦੱਸੋ ਜੀ, ਤੁਹਾਡਾ ਨਾਂ ਕੀ ਹੈ?
ਮੈਲ ਸਿੰਘ।
ਕਿਹੜਾ ਪਿੰਡ ਹੈ ਜੀ?
ਸਪਾਲਾ।
ਤੇ ਮਾਹੌਲ ਕਿਵੇਂ ਚੱਲਦਾ ਵੋਟਾਂ ਦਾ?
ਵਧੀਆ ਚੱਲੀ ਜਾਂਦਾ ਜੀ।
ਤੇ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਆਮ ਆਦਮੀ ਪਾਰਟੀ।
ਅੱਛਾ, ਆਮ ਆਦਮੀ ਪਾਰਟੀ ਦਾ ਜਿਹੜਾ ਇੱਥੋਂ ਬਠਿੰਡੇ ਤੋਂ ਹੁਣ ਜਿਹੜਾ ਤੇ ਇੱਥੇ ਇਲੈਕਸ਼ਨ ਲੜ ਰਿਹਾ ਹੈ, ਉਹ ਕੌਣ ਬੰਦੇ ਆ?
ਇਹ ਗੁਰਮੀਤ ਸਿੰਘ ਖੁੱਡੀਆਂ ਵਾਲਾ।
ਤੇ ਇਹ ਕਿਵੇਂ ਤੁਹਾਨੂੰ ਚੰਗਾ ਲੱਗਦਾ ਵੀ ਇਹਨੂੰ ਕਰੋਗੇ ਤੁਸੀਂ ਮਦਦ?
ਹਾਂਜੀ।
ਵੀ ਇਹਨੇ ਕੀ ਕੰਮ ਕੀਤੇ ਆ ਵੀ
ਕੰਮ ਵਧੀਆ ਜੀ, ਗੁੱਡੀਆਂ ਦੀ ਸ਼ਗਨ ਸਕੀਮ 51,000 ਦੀ ਇਹਨਾਂ ਦੇ ਦਿੱਤੀ ਆ।
ਅੱਛਾ।
ਹੋਰ ਕੰਮ ਵੀ ਵਧੀਆ ਕਰੀ ਜਾਂਦੇ ਆ।
ਹੋਰ ਕਿਹੜੇ ਕਿਹੜੇ ਕੰਮ ਕੀਤੇ ਜੀ ਇਹਨਾਂ ਨੇ, ਖੁੱਡੀਆਂ ਸਾਹਿਬ ਨੇ?
ਬੱਚਿਆਂ ਨੂੰ ਨੌਕਰੀਆਂ ਵੀ ਦਿੱਤੀਆਂ ਇਹਨਾਂ, ਜਿਨ੍ਹਾਂ ਦੇ ਬੱਚੇ ਲੱਗੇ ਉਹਨਾਂ ਵਾਸਤੇ ਤੇ ਉਹ ਰੱਬ ਇੱਕ ਮਸੀਹਾ ਉਤਰ ਕੇ ਆਇਆ ਏ।
ਨਹੀਂ, ਫਰੀ ਦਿੱਤੀਆਂ ਕਿ ਪੈਸੇ ਪੂਸੇ ਵੀ ਚੱਲੇ ਆ?
ਨਹੀਂ ਜੀ, ਫ੍ਰੀ ਆ, ਜਿੰਨੇ ਮੁੰਡੇ ਲੱਗੇ ਹੋਣ ਇੱਕ ਦੋ ਮੁੰਡੇ ਆਪਣੇ ਪਿੰਡ ਦੇ ਵਿੱਚ ਲੱਗੇ ਆ ਨਾ।
ਹਾਂ ਹਾਂ।
ਪੰਜ ਮੁੰਡੇ ਲੱਗੇ ਆ, ਫ੍ਰੀ ਲੱਗੇ ਆ ਇਹ।
ਕੋਈ ਪੈਸਾ ਨਹੀਂ ਚੱਲਿਆ?
ਨਹੀਂ ਜੀ।
ਅੱਗੇ ਚੱਲਦਾ ਸੀ ਪੈਸਾ?
ਅੱਗੇ ਚੱਲਦੇ।
ਹਾਂਜੀ, ਤੁਸੀਂ ਦੱਸੋ ਜੀ।
ਆਹ ਇਹ ਖਵਾਇਸ਼ ਹੈ ਵੀ ਅੱਗੇ ਪੈਸੇ ਧੇਲਾ ਚੱਲਦਾ ਹੈ, ਤੇ ਪੈਸਾ ਧੇਲਾ ਨਹੀਂ ਚੱਲਿਆ, ਵਧੀਆ ਕੰਮ ਹੋਈ ਜਾਂਦੇ ਨੇ ਜੀ।
ਸਿੱਖਿਆ ਦਾ ਮਿਆਰ ਤੇ ਕਿਵੇਂ ਖੁੱਡੀਆਂ ਸਾਹਿਬ ਨੇ ਕੀਤਾ ਕੁਝ?
ਹਾਂਜੀ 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 ਵਧੀਆ ਜੀ, ਹਾਂਜੀ।
ਸਕੂਲਾਂ ਦਾ? ਕਿੰਨਾ ਕੁ ਕੀਤਾ ਸਿੱਖਿਆ ਦਾ?
ਬਹੁਤ ਵਧੀਆ ਕੀਤਾ, ਕਿੰਨਾ ਕੁ ਚਿਰ ਉਹਨਾਂ ਦਾ ਆਉਣ ਦਾ ਟਾਈਮ ਹੋਇਆ, ਬਹੁਤ ਵਧੀਆ ਕੀਤਾ ਜੀ।
ਤੇ ਮਿਲਦੇ ਜੁਲਦੇ ਵਧੀਆ?
ਹਾਂ, ਵਧੀਆ ਵਧੀਆ ਜੀ।
ਜਦੋਂ ਤੁਸੀਂ ਜਾਂਦੇ ਆ ਕਿਤੇ, ਫੋਨ ਫਾਨ ਕਿਸੇ ਨੂੰ ਕਰਾਉਣਾ ਹੁੰਦਾ, ਕਰ ਦਿੰਦੇ ਆ?
ਸਾਡੇ ਦੇ ਇੱਥੇ ਕਿਵੇਂ ਉਮੀਦਵਾਰ ਸਾਡੇ ਇੱਥੋਂ ਸ਼ਾਮਦਾਸ ਹੋ ਗਿਆ, ਜਗਨੰਦਨ ਸਿੰਘ ਹੋ ਗਿਆ, ਇਹਨਾਂ ਦੇ ਨਾਲ ਜਾਈਦਾ ਵਾ, ਆਪ ਤਾਂ ਕਦੇ ਫੋਨ ਤੇ ਨਾਲ ਗੱਲ ਹੋਈ ਨਾ ਕੀਤੀ ਜੀ।
ਨਹੀਂ, ਇਹਨਾਂ ਨਾਲ ਜਾਈਦਾ, ਫਿਰ ਕੰਮ ਕੁਮ ਹੋ ਜਾਂਦੇ?
ਕੰਮ ਕੁਮ ਹੁੰਦੇ ਆ ਜੀ, ਵਧੀਆ ਹੁੰਦੀ।
ਬੰਦੇ ਵਧੀਆ?
ਹਾਂਜੀ ਹਾਂਜੀ।
ਮਤਲਬ ਵੀ ਤੁਸੀਂ ਇਹਨਾਂ ਨੂੰ ਜਿਤਾਉਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਪਿਛਲੀ ਵਾਰੀ ਵੋਟਾਂ ਇਧਰ ਪਾਈਆਂ, ਐਤਕੀ ਵੀ ਆਪਣੇ ਇੱਧਰ ਹੀ ਨੇ ਜੀ।
ਠੀਕ ਹੈ ਜੀ, ਤੁਹਾਡੀ ਬਹੁਤ ਮਿਹਰਬਾਨੀ। ਸਨ ਜੀ ਪਿੰਡ ਅਸਪਾਲਾਂ ਦੇ ਵਸਨੀਕ ਪਤਵੰਤੇ, ਜਿਹੜੇ ਪਤਵੰਤਿਆਂ ਨਾਲ ਆਪਾਂ ਗੱਲ ਕੀਤੀ ਹੈ। ਅਸੀਂ ਇੱਥੋਂ ਕੁਦਰਤੀ ਜਾ ਰਹੇ ਸੀ ਤੇ ਇੱਥੇ ਦੁਕਾਨ ਤੇ ਸਾਨੂੰ ਬੈਠੇ ਮਿਲ ਗਏ ਤੇ ਇਹਨਾਂ ਨਾਲ ਫਿਰ ਆਪਾਂ ਗੱਲਬਾਤ ਕੀਤੀ ਤੇ ਇਹਨਾਂ ਨੇ ਜਿਹੜਾ ਆਪਣੇ ਵਿਚਾਰ ਹੈ ਜਿਹੜੇ ਇਹ ਸਾਡੇ ਨਾਲ ਸਾਂਝੇ ਕੀਤੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।